ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਪੰਜ ਨਗ ਸੇਲ ਲਈ ਲੈ ਕੇ ਆਏ ਜੀ। ਦੋ ਬਾਈ ਵੱਛੀਆਂ ਨੇ ਤੇ ਤਿੰਨ ਜਰਸੀ ਗਾਵਾਂ ਨੇ ਬਾਈ। ਆਓ ਕਰ ਲੈਂਦੇ ਹਾਂ ਬਾਈ ਨਾਲ ਗੱਲਬਾਤ। ਅੱਗੇ ਇੱਕ ਬਾਈ ਟੌਪ ਦੀ ਵਹਿੜ ਅੰਦਰ ਖੜੀ ਹੈ ਜਰਸੀ। ਅੱਜ ਬਾਈ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ?
ਠੀਕ ਠਾਕ, ਵਧੀਆ ਬਾਈ।
ਨਾਮ ਤੇ ਐਡਰੈਸ ਬੋਲ।
ਨਾਮ ਭੁਪਿੰਦਰ ਸਿੰਘ ਆ, ਪਿੰਡ ਬੱਲੋ।
ਜ਼ਿਲ੍ਹਾ ਜੀ?
ਜ਼ਿਲ੍ਹਾ ਬਰਨਾਲਾ।
ਤਹਿਸੀਲ ਬਾਈ?
ਤਹਿਸੀਲ ਤਪਾ।
ਠੀਕ ਆ। ਨੇੜੇ ਪਿੰਡ ਬਾਈ?
ਨੇੜੇ ਪਿੰਡ ਭਦੌੜ ਪੈ ਜਾਂਦਾ, ਸਹਿਣਾ ਪੈ ਜਾਂਦਾ।
ਠੀਕ ਆ ਬਾਈ। ਮੋਬਾਈਲ ਨੰਬਰ ਬੋਲ।
98767 57646।
ਠੀਕ ਆ ਬਾਈ। ਬਾਈ, ਜਿਹੜੀ ਪਹਿਲੇ ਨੰਬਰ ਤੇ ਜਰਸੀ ਦੇ ਨੇ, ਕਿਹੜਾ ਸੂਆ ਸੂੰਦੀ ਆ?
ਇਹ ਦੂਜਾ ਸੂਆ ਸੂੰਦੀ ਆ ਬਾਈ।
ਕਿੰਨੇ ਦਿਨ ਲੈਂਦੀ ਆ ਬਾਈ?
ਦਿਨ ਲੈ ਜੂ 5-4 ਬਾਈ।
ਠੀਕ ਆ ਬਾਈ। ਕੀ ਰਿਕਾਰਡ ਆ ਦੁੱਧ ਦਾ ਬਾਈ?
ਦੁੱਧ ਦਾ ਪਿੱਛੇ ਹੈਗਾ ਜੀ 16-17 ਲੀਟਰ ਦਾ ਰਿਕਾਰਡ ਹੈਗਾ।
ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਰੰਗ ਰੂਪ ਚੰਗਾ, ਅਡਰ ਕਮਾਲ ਦਾ ਬਾਈ, ਢਿੱਲਾਂ ਢੁੱਲਾਂ ਬਹੁਤ ਪਈਆਂ, ਸਾਰੀਆਂ ਬਲ ਢਿੱਲਾਂ ਲੈ ਕੱਢ ਕੇ ਕਰਮ ਵਾਲੀ ਨੇ ਫੇਰ ਸੂਣਾ। ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕਲ। ਫੇਸ ਬਿਊਟੀ ਵੀ ਕਰਮ ਵਾਲੀ ਦੀ ਚੰਗੀ ਆ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਵਹਿੜ ਦੇ ਵਿੱਚ ਬਹੁਤ ਚੰਗਾ, ਕਲਰ ਬਹੁਤ ਚੰਗਾ, ਦੁੱਧ ਦਾ ਰਿਕਾਰਡ ਚੰਗਾ। ਕੱਚੀ ਕੱਚੀ ਆ, ਦਿਨ ਕਰਮ ਵਾਲੀ ਹਜੇ ਲੈਂਦੀ ਆ। ਖੁਦ ਨੂੰ ਅਡਰ ਦੀ ਕੁਆਲਿਟੀ ਜਿਹੜੀ ਨੇ ਵਧੀਆ ਤਿਆਰ ਕਰ ਲੈਣੀ ਆ। ਬਾਕੀ ਤੋਰਾ ਤਾਰਾ ਵੀ ਚੰਗਾ ਗਾ। ਕੀ ਮੁੱਲ ਆ ਬਾਈ ਇਹਦਾ? ਮਾਣ ਤਾਣ ਹੋ ਜੂ?
ਮਾਣ ਤਾਣ ਕਰਦੇ ਹਾਂ।
ਠੀਕ ਆ, 67,000 ਰੁਪਇਆ ਮੁੱਲ ਆ ਬਾਈ। ਬਾਕੀ ਜਿਹੜਾ ਮੌਕੇ ਦੇ ਵਿੱਚ ਮਾਣ ਤਾਣ ਜ਼ਰੂਰ ਹੋ ਜੂ। ਫੇਸ ਬੜਾ ਚੰਗਾ, ਬੋਦੀ ਬਾਦੀ ਚੰਗੀ ਆ।
ਹੈਲੋ।
ਸਨੱਖ ਪੁਣਾ ਵਹਿੜ ਦੇ ਵਿੱਚ ਚੰਗਾ। ਤੋਰਾ ਤਾਰਾ ਚੈੱਕ ਕਰੋ ਬਈ, ਅਡਰ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਬਈ। ਚੰਗੀ ਆ, ਹਜੇ ਵਹਿੜ ਹੋਰ ਨਿਖਰੂ, ਦਿਨ ਲੈਂਦੀ ਆ, ਕੱਚੀ ਕੱਚੀ ਆ ਬਈ, ਬਣੂਗੀ ਬਹੁਤ।
ਹੈਲ।
ਮੁੱਲ ਬਾਈ ਨੇ 67,000 ਰੁਪਇਆ ਰੱਖਿਆ, ਬਾਕੀ ਜਿਹੜਾ ਵਿੱਚੋਂ ਮਾਣ ਤਾਣ ਜ਼ਰੂਰ ਕਰੋ।
ਕਿੱਥੋਂ ਬੋਲਦੇ ਜੀ? ਗਾਂ ਦੀ ਵੀਡੀਓ ਪਾਉਂਦੇ ਆ ਜੀ ਅੱਜ। ਲਿਆਂਦੀ ਸੀਗੀ, ਵੀਡੀਓ ਪਵਾਉਣਾ ਹੁਣ ਉਹ।
ਥਣ ਬੜਾ ਕਮਾਲ ਦਾ ਲੱਗਿਆ ਬਈ, ਮੁੱਠੀ ਵਾਲਾ ਥਣ, ਲੇਵਾ ਲੂਵਾ ਬਹੁਤ ਚੰਗਾ ਕਰਨਾ, ਫੇਸ ਬੜਾ ਚੰਗਾ ਬਈ, ਟੋਆ ਟੂਆ ਬਹੁਤ ਚੰਗਾ, ਜਰਸੀ ਆ ਬਈ। ਅੱਗੇ ਬਈ 2 ਨੰਬਰ ਤੇ ਕਿਹੜਾ ਸੂਆ ਸੂੰਦੀ ਹੈ?
ਦੂਜਾ ਸੂਆ ਸੂੰਦੀ ਆ ਬਾਈ।
ਕਿੰਨੇ ਦਿਨ ਲੈਂਦੀ ਹੈ ਬਾਈ?
10 ਦਿਨ ਲੈ ਜੂ ਬਾਈ।
ਕੀ ਰਿਕਾਰਡ ਆ ਦੁੱਧ ਦਾ ਬਾਈ?
ਦੁੱਧ 17-18 ਕਿਲੋ ਬਾਈ।
ਚਮਕ ਚਮਕ ਚੰਗੀ ਆ, ਢਿੱਲਾਂ ਢੁੱਲਾਂ ਬਹੁਤ ਪਈਆਂ ਬਈ, ਸਾਰੀਆਂ ਬਲ ਢਿੱਲਾਂ ਕੱਢੂ ਕਰਮ ਵਾਲੀ ਨੇ ਫੇਰ ਸੂਣਾ। ਮੋੜ ਲਿਆ ਬਾਈ। ਚਮਕ ਚਮਕ ਚੰਗੀ ਆ, ਰਾਜੀ ਰੂਜੀ ਚੰਗੀ ਆ। ਤੇ ਕੀ ਮੁੱਲ ਆ ਬਈ ਇਹਦਾ ਜਾਇਜ਼?
67,000 ਆ ਬਾਈ।
ਮਾਣ ਤਾਣ ਹੋ ਜੂ ਬਾਈ? 67,000।
ਮਾਣ ਤਾਣ ਕਰ ਦਿਆਂਗੇ ਬਾਈ।
ਜਿਹੜਾ ਮੌਕੇ ਦੇ ਵਿੱਚੋਂ ਮਾਣ ਤਾਣ ਜ਼ਰੂਰ ਹੋ ਜੂ। ਤੋਰਾ ਤਾਰਾ ਚੰਗਾ, ਕੱਚੀ ਕੱਚੀ ਆ ਬਈ, ਦਿਨ ਹਜੇ ਲੈਂਦੀ ਆ, ਢਿੱਲਾਂ ਦਿਖਾਵਾਂਗੇ ਨੇੜੇ ਤੋਂ।
ਬਾਲ ਢਿੱਲਾਂ ਕੱਢ ਕੇ ਕਰਮ ਵਾਲੀ ਨੇ ਫੇਰ ਸੂਣਾ। ਆ ਦੇਖ ਲੈ, ਢਿੱਲਾਂ ਢੁੱਲਾਂ ਬਹੁਤ ਪਈਆਂ ਲੈ, ਬਰੀਕੀ ਬਰੂਕੀ ਚ ਬਹੁਤ ਆ, ਲੇਵਾ ਬਹੁਤ ਸੋਹਣਾ ਬਣਾਊ। ਥਣ ਦੇਖੋ ਬਈ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ ਆ ਬਈ। ਅੱਗੇ ਬਈ 3 ਨੰਬਰ, ਕਿਹੜਾ ਸੂਆ ਬਈ?
ਇਹ ਵੀ ਦੂਜਾ ਸੂੰਦੀ ਆ ਬਾਈ।
ਕਿੰਨੇ ਦਿਨ ਲੈਂਦੀ ਆ ਬਈ?
ਇਹ ਵੀ 10 ਦਿਨ ਇਹ ਵੀ ਲੈ ਜੂ ਬਾਈ।
ਠੀਕ ਆ ਬਾਈ। ਕੀ ਰਿਕਾਰਡ ਆ ਦੁੱਧ ਦਾ ਬਾਈ?
ਦੁੱਧ ਦਾ ਰਿਕਾਰਡ ਹੈਗਾ ਬਾਈ ਇਹਦਾ 20 ਲੀਟਰ ਦਾ।
20 ਲੀਟਰ ਦਾ ਬਾਈ ਨੇ ਰਿਕਾਰਡ ਦੱਸਿਆ। ਫੇਸ ਬੜਾ ਚੰਗਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਬਹੁਤ ਚੰਗਾ, ਬਾਕੀ ਤੋਰਾ ਤਾਰਾ ਚੰਗਾ, ਅਡਰ ਕਮਾਲ ਦਾ। ਕੱਚੀ ਕੱਚੀ ਆ ਬਈ, ਦਿਨ ਹਜੇ ਲੈਂਦੀ ਆ, ਉਹਦੇ ਨੂੰ ਅਡਰ ਜਿਹੜਾ ਵਧੀਆ ਤਿਆਰ ਕਰ ਲੈਣਾ। ਬਾਕੀ ਤੋਰਾ ਤਾਰਾ ਵੀ ਚੰਗਾ ਗਾ, ਥਣ ਬੜਾ ਕਮਾਲ ਦਾ ਲੱਗਿਆ। ਕੀ ਮੁੱਲ ਆ ਬਈ ਜਾਇਜ਼?
ਇਹ
ਮਾਨਤਾਨ ਹੋ ਜੂ ਬਈ?
ਹਾਂ, ਮਾਨ ਤਾਨ ਕਰਦੇ ਆ।
70,000 ਰੁਪਇਆ ਮੁੱਲ ਆ ਬਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂਗਾ। ਚੰਗੀ ਆ ਬੈੜ, ਸੁਨੱਖੀ ਆ, ਕੱਚੀ ਕੱਚੀ ਆ, ਦਿਨ ਹਜੇ ਲੈਂਦੀ ਆ, ਉਹਦੇ ਨੂੰ ਆਰਡਰ ਆ ਜਿਹੜਾ ਵਧੀਆ ਤਿਆਰ ਕਰ ਲਓ। ਥਣ ਬਹੁਤ ਚੰਗਾ ਲੱਗਿਆ ਹਨਾ ਬਈ,
ਹਾਂ, ਥਣ ਵਧੀਆ।
ਕਿਆ ਬਾਤ। ਅੱਗੇ ਵੱਛੀ ਕਿੰਨੀ ਕੁ ਉਮਰ ਹੈ ਜੀ ਇਹਦੀ?
ਇਹ ਪੁੱਛ ਕੇ ਦੱਸ ਦਿੰਦਾ ਤੈਨੂੰ ਮਾੜਾ ਜਿਹਾ।
ਐਸਟੀਮੇਟ ਜੀ ਦੱਸ ਦੋ।
8-10 ਕੁ ਮਹੀਨਿਆਂ ਦੀ ਹੋਊਗੀ।
8-10 ਮਹੀਨਿਆਂ ਦੀ ਵੱਛੀ ਆ ਬਈ। ਤੇ ਮਾਂ ਦਾ ਦੁੱਧ ਪਤਾ ਬਈ?
28 ਲੀਟਰ ਸੀਗਾ ਇਹਦੀ ਮਾਂ ਥੱਲੇ ਬਾਈ।
28 ਲੀਟਰ ਹੈਗਾ।
ਹਾਂ, ਇਹ ਮਰ ਗਈ ਸੀ ਇਹਦੀ ਮਾਂ, ਮਰ ਗਈ ਸੀ।
ਠੀਕ ਆ ਬਈ। ਹੈ
28 ਕਿਲੋ ਦੁੱਧ ਸੀ ਪੂਰਾ ਲੀਟਰ।
ਠੀਕ ਆ।
ਮੈਂ
ਇਹਦੀ ਉਮਰ ਕਿੰਨੀ ਕੁ ਐਸਟੀਮੇਟ ਆ ਇਹਦੀ ਉਮਰ?
ਹਾਂਜੀ, ਇਹਦੀ ਉਮਰ 7 ਕੁ ਮਹੀਨੇ ਹੋਊ।
ਠੀਕ ਆ ਬਈ। ਇਹਦੀ ਮਾਂ ਦਾ ਦੁੱਧ ਪਤਾ?
ਇਹਦੀ ਮਾਂ ਥੱਲੇ ਸੀਗਾ ਜੀ 30 ਕਿਲੋ,
ਮੁੱਲ ਕੀ ਆ ਬਈ ਜੋੜੇ ਦਾ?
ਉਹਦਾ 28 ਸੀ।
ਜੋੜੇ ਦਾ ਮੁੱਲ ਕੀ ਆ? ਜੋੜੇ ਦਾ ਮੁੱਲ ਮਾਨਤਾਨ ਹੋ ਜਾਵੇ।
27,000 ਆ। ਮਾਨਤਾਨ ਕਰਦੇ।
ਠੀਕ ਆ। ਜੋੜੇ ਦਾ ਮੁੱਲ 27,000 ਰੁਪਇਆ ਬਈ, ਬਾਕੀ ਜਿਹੜਾ ਮਾਨਤਾਨ ਜ਼ਰੂਰ ਹੋ ਜਾਊ। ਕਿਸੇ ਵੀਰ ਨੂੰ ਪੰਜਾਂ ਨਗਾਂ ਚੋਂ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਵੀਰ।